ਇਸਤੇਮਾਲ ਸਹੀ ਕਰੋਗੇ ਤੇ ਤੁਹਾਨੂੰ ਸਹੀ ਨੁਮਾਇੰਦਾ ਮਿਲੂਗਾ, ਜਿਹੜਾ ਤੁਹਾਡੀ ਸਹੀ ਵਕਾਲਤ ਕਰ ਸਕਦਾ, ਤੁਹਾਡੇ ਦੁੱਖ, ਦਰਦ, ਤਕਲੀਫ ਨੂੰ ਸਮਝ ਕੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਮਸਲੇ ਹੱਲ ਕਰਾ ਸਕਦਾ। ਸਰਕਾਰ ਦੀ, ਭਗਵੰਤ ਮਾਨ ਦੀ ਸਰਕਾਰ ਦੀ ਇਹ ਇਲੈਕਸ਼ਨ ਕਰਾਉਣ ਦਾ ਮਨ ਕੋਈ ਨਹੀਂ ਸੀ। ਇਹ ਇਲੈਕਸ਼ਨ ਅੱਜ ਤੋਂ ਸਾਲ ਸਵਾ ਸਾਲ ਪਹਿਲਾਂ ਡਿਊ ਸੀ, ਮਗਰ ਇਹ ਇਲੈਕਸ਼ਨ ਨੂੰ ਉਹ ਡਿਲੇ ਕਰਦਾ ਸੀ, ਲੇਟ ਕਰਦਾ ਸੀ, ਕਿਉਂਕਿ ਪਤਾ ਸੀ ਬਦਲਾਵ ਦੇ ਨਾਂ ਤੇ ਇੱਕ ਵਾਰੀ ਤਾਂ ਵੋਟ ਲੈ ਲਈ, ਹੁਣ ਕੇਸ ਗੱਲ ਦੀ ਜਾ ਕੇ ਵੋਟਾਂ ਦੀ ਮੰਗ ਕਰਾਂਗੇ, ਕੰਮ ਤਾਂ ਕੀਤਾ ਹੀ ਕੋਈ ਨਹੀਂ। ਔਰ ਇਹੀ ਕਾਰਨ ਹੈ ਕਿ ਅਖੀਰ 'ਚ ਹਾਈ ਕੋਰਟ ਦੇ ਆਰਡਰ ਕਰਾ ਕੇ ਕਾਰਪੋਰੇਸ਼ਨ ਤੇ ਕਮੇਟੀ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ। ਸਾਧ ਸੰਗਤ ਜੀ, ਲੋਕਤੰਤਰ 'ਚ ਜਿੱਥੇ ਤਿੰਨ ਵੋਟਾਂ ਨੇ, ਜਿਹਦਾ ਸਹੀ ਉਪਯੋਗ ਤੁਹਾਡੇ ਫਾਇਦੇ ਬਣਾਉਣ ਵਾਸਤੇ ਐਮਪੀ ਨੂੰ ਪਾਉਂਦੇ ਹੋ, ਦੂਜੀ ਵੋਟ ਸੂਬੇ ਦੀ ਸਰਕਾਰ ਬਣਾਉਣ ਵਾਸਤੇ ਐਮਐਲਏ ਨੂੰ ਪਾਉਂਦੇ ਹੋ, ਤੇ ਤੀਜੀ ਵੋਟ ਇੱਕੀ ਤਰੀਕ ਨੂੰ ਪਾ ਕੇ ਤੁਸੀਂ ਆਪ ਦੇ ਕਾਰਪੋਰੇਸ਼ਨ ਲੁਧਿਆਣੇ ਸ਼ਹਿਰ ਦਾ ਮੇਅਰ ਚੁਣ ਚੁਣਨਾ, ਉੱਥੇ ਆਪ ਦਾ ਕਾਰਪੋਰੇਸ਼ਨ ਦਾ ਮੈਂਬਰ ਚੁਣਨਾ। ਤੇ ਜੇ ਫੈਸਲਾ ਸਹੀ ਹੋਊਗਾ ਉਹਦਾ ਫਾਇਦਾ ਵੀ ਤੁਹਾਨੂੰ ਆ, ਤੇ ਫੈਸਲਾ ਗਲਤ ਹੋਊਗਾ ਤੇ ਉਹਦਾ ਨੁਕਸਾਨ ਵੀ ਤੁਹਾਨੂੰ। ਸਾਧ ਸੰਗਤ ਜੀ, ਮੇਰੇ ਤੋਂ ਪਹਿਲਾਂ ਬੋਲਦੇ ਢਿੱਲੋਂ ਸਾਹਿਬ ਨੇ ਆਪਦੇ ਵਿਚਾਰ ਬਹੁਤ ਵਧੀਆ ਤਰੀਕੇ ਨਾਲ ਰੱਖੇ। ਅੱਜ ਕੱਲ੍ਹ ਤਾਂ ਅਸਲ 'ਚ ਹਾਲਾਤ ਇਹੋ ਜਿਹੇ ਬਣੇ ਆ, ਲੋਕ ਤਾਂ ਵਿਚਾਰੇ ਉੱਥੇ ਦੇ ਉੱਥੇ ਹੀ ਖਲੋਤੇ ਰਹਿ ਜਾਂਦੇ ਆ। ਅੱਜ ਸਾਡੇ ਵਰਗੇ ਲੀਡਰਾਂ ਨੂੰ ਜ਼ਰੂਰ ਨੁਕਸ ਪਿਆ। ਪਹਿਲਾਂ ਤਾਂ ਪੁੱਛਣਾ ਪੈਂਦਾ ਕਿ ਭਾਊ ਇਹ ਪਾਰਟੀ ਕਿਹੜੀ 'ਚ ਹੈ। ਮੈਨੂੰ ਲੱਗਦਾ ਇੱਥੋਂ ਵੀ ਜਿਹੜੇ ਕਾਉਂਸਲਰ ਸਾਹਿਬ ਸਨ, ਆ ਪਹਿਲਾਂ ਇੱਧਰ ਸੀ, ਹੁਣ ਉੱਧਰ ਚਲੇ ਗਏ। ਕਈਆਂ ਨੂੰ ਹੁੰਦਾ ਸ਼ੌਕ ਤਾਂ ਐਮਐਲਏ, ਐਮਪੀ, ਪ੍ਰਧਾਨ ਮੰਤਰੀ ਦਾ ਤਾਂ ਵੱਸ ਨਹੀਂ ਚੱਲਦਾ, ਨਹੀਂ ਤਾਂ ਉਸ ਲੈਵਲ ਦੇ ਲੰਬੇ ਬੰਦੇ ਵੀ ਭੱਜਣੇ ਸ਼ੁਰੂ ਹੋ ਜਾਣ। ਪਾਰਟੀਆਂ ਦੇ ਪ੍ਰਧਾਨ ਪਹਿਲਾਂ ਵੇਖੀਦਾ ਕਾਂਗਰਸ ਦੇ ਸਨ, ਕਦੇ ਭਾਜਪਾ ਦੇ ਬਣ ਜਾਂਦੇ, ਵਜ਼ੀਰ ਕਿਸੇ ਪਾਰਟੀ ਦੇ ਸਨ, ਗੱਲ ਕਿਸੇ ਹੋਰ ਦੀ ਕਰੀ ਜਾਂਦੇ। ਇਸ ਲਈ ਗਿਰਾਵਟ ਬੜੀ ਹੈ। ਮਗਰ ਮੇਰੇ ਵੀਰੋ, ਜਦੋਂ ਗਿਰਾਵਟ ਹੋਵੇ ਨਾ ਤੇ ਜਿੱਥੇ ਮਿਲਾਵਟ ਹੋਵੇ ਉਹਨੂੰ ਦੂਰ ਕਰਨਾ, ਹਨੇਰੇ ਚੋਂ ਚਾਨਣ ਕਰਨਾ, ਇਹ ਵੀ ਗੁਰੂ ਰੱਬ ਦੇ ਬੰਦਿਆਂ ਦੇ ਹਿੱਸੇ ਆਇਆ, ਇਹ ਤੁਹਾਡੇ ਹਿੱਸੇ ਆਇਆ। ਹਰ ਕਿਸਮ ਦੇ ਲੋਕ ਆਉਣਗੇ ਵੋਟ ਪਾਉ ਮੰਗਣ ਵਾਸਤੇ, ਮਗਰ ਕਿਹੜਾ ਆਪਣਾ, ਕਿਹੜਾ ਮੌਕੇ ਦੀ ਨਜ਼ਾਕਤ ਨੂੰ ਵੇਖ ਕੇ ਸਿਆਸਤ ਕਰਦਾ ਔਰ ਕਿਹੜਾ ਵਿਚਾਰਧਾਰਕ ਰੂਪ ਤੇ ਤੁਹਾਡੇ ਸੁੱਖ ਦੁੱਖ ਦਾ ਭਾਈਵਾਲ ਆਪਦੀ ਗੱਲ ਤੇ ਖਲੋਤਾ, ਜੇ ਸਹੀ ਫੈਸਲਾ ਕਰ ਜਾਓਗੇ ਤੇ ਮਾਰ ਨਹੀਂ ਕਦੇ ਖਾਓਗੇ। ਅੱਜ ਸਾਡੇ ਵਾਲਾ ਮੁੱਖ ਮੰਤਰੀ ਹੈ, ਵੈਸੇ ਹੈ ਤਾਂ ਬਦਲਾਅ ਵੀ ਜੀ, ਮੰਨੇ ਨਾ ਕੋਈ ਮੰਨੇ। ਕਈ ਹੁੰਦੇ ਆ ਉਹ ਕਹਿੰਦੇ ਜੀ ਸੂਰਜ ਛਿਪੇ ਨੂੰ ਫੇਰ ਪੈਗ ਲਾਵਾਂਗੇ। ਪੈਗ ਨਹੀਂ ਲਾਉਣੇ ਚਾਹੀਦੇ, ਮੈਂ ਕੋਈ ਇਸ ਗੱਲ ਦਾ ਇੱਥੇ ਤੁਹਾਨੂੰ ਕਹਿ ਨਹੀਂ ਰਿਹਾ ਕਿ ਪੈਗ ਲਾਓ, ਮਗਰ ਆਮ ਤੌਰ ਤੇ ਵੇਖੀਦਾ ਕਹਿੰਦਾ ਦਿਨ ਢਲੇ ਪੀਵਾਂਗੇ। ਇਹ ਬਦਲਾਅ ਹੀ ਹੈ, ਭਗਵੰਤ ਸਵੇਰੇ ਦਿਨ ਚੜ੍ਹੇ ਤੇ ਲਾ ਲੈਂਦਾ ਹੁੰਦਾ। ਔਰ ਇਹੀ ਕਾਰਨ ਹੈ ਕਿ ਸਾਧ ਸੰਗਤ ਜੀ, ਕਦੋਂ ਜਰਮਨੀ ਦੇ ਜਹਾਜ਼ ਚੜ੍ਹਨਾ ਹੋਵੇ ਤੇ ਜਰਮਨੀ ਦੇ ਲੋਕਾਂ ਨੇ ਜਹਾਜ਼ ਤੋਂ ਲਾਤਾ ਕਿ ਇਹਦੇ ਹਾਲਾਤ ਨਹੀਂ ਕਿ ਜਹਾਜ਼ ਚੜ੍ਹ ਕੇ ਜਾ ਸਕਦਾ। ਸ਼ਰਮ ਦੀ ਗੱਲ ਹੈ, ਇਹ ਗੁਰੂਆਂ ਪੀਰਾਂ ਦੀ ਧਰਤੀ, ਇਹ ਸ਼ਹੀਦਾਂ ਦੀ ਧਰਤੀ, ਇਹ ਬਲਿਦਾਨ ਦੀ ਧਰਤੀ, ਇਹ ਕਿਸਾਨ ਜੈ ਜਵਾਨ ਜੈ ਕਿਸਾਨ ਦੀ ਧਰਤੀ। ਔਰ ਜੇ ਇਸ ਧਰਤੀ ਤੋਂ ਸੋਨਾ ਉਪਜਿਆ ਹੋਵੇ ਸਾਧ ਸੰਗਤ ਜੀ, ਉਸ ਧਰਤੀ ਦਾ ਮੁੱਖ ਮੰਤਰੀ ਪੰਜਾਬ ਦੀ ਜਾ ਕੇ ਐਡੀ ਬਦਨਾਮੀ ਕਰਾਵੇ, ਸ਼ਾਇਦ ਇਤਿਹਾਸ ਦੇ ਪਝੱਤਰ ਸਾਲ ਦੇ ਪੰਨੇ 'ਚ ਕਦੇ ਇਹ ਪੜ੍ਹਨ ਨੂੰ ਨਹੀਂ ਮਿਲਿਆ ਹੋਣਾ ਕਿ ਕਿਸੇ ਸੂਬੇ ਦੇ ਮੁੱਖ ਮੰਤਰੀ ਨੂੰ ਜਹਾਜ਼ ਤੋਂ ਇਸ ਲਈ ਲਾਤਾ ਕਿ ਇਹਨੇ ਵੱਧ ਖਾਧੀ ਪੀਤੀ ਹੋਈ ਸੀ। ਤੇ ਸਾਧ ਸੰਗਤ ਜੀ, ਖਾਧੀ ਪੀਤੀ ਨਾਲ ਤੁਹਾਡਾ ਮਸਲਾ ਤਾਂ ਹੱਲ ਹੋਣਾ ਨਹੀਂ। ਅੱਜ ਸਕੂਲ ਦੇ ਹਾਲਾਤ, ਐਜੂਕੇਸ਼ਨ ਦੇ ਹਾਲਾਤ ਕੀ ਬਣੇ ਆ? ਬਦਲਾਵ ਆਇਆ ਜੀ? ਪੜ੍ਹਾਈ ਲਿਖਾਈ ਸਕੂਲਾਂ 'ਚ ਬਿਹਤਰ ਹੋਈ? ਕੀ ਸਿਹਤ ਸਹੂਲਤਾਂ ਬਿਹਤਰ ਹੋਈਆਂ? ਹਸਪਤਾਲਾਂ ਦੇ ਹਾਲਾਤ ਬਿਹਤਰ ਹੋਏ? ਸਾਧ ਸੰਗਤ ਜੀ, ਨਹੀਂ ਹੋਏ। ਕੀ ਮੈਂ ਪੁੱਛਣਾ ਚਾਹੁੰਦਾ, ਤੁਹਾਡੇ ਇਲਾਕੇ 'ਚ ਰੋਜ਼ ਰੌਲਾ ਪਾਉਂਦਾ ਹੈ, ਮੈਂ ਤਾਂ ਉਹਨੂੰ ਬੰਦਿਆਂ 'ਚ ਵੀ ਨਹੀਂ ਗਿਣਦਾ ਹੈ ਚੀਫ ਮਿਨਿਸਟਰ ਨੂੰ, ਐਵੇਂ ਮੁੱਖ ਮੰਤਰੀ ਕਾਹਦਾ ਦਾ ਬੰਦਾ ਵੀ ਨਹੀਂ ਹੈ। ਰੋਜ਼ ਰੌਲਾ ਪਾਉਂਦਾ, ਕਹਿੰਦਾ ਮੈਂ ਇੰਨਿਆਂ ਨੂੰ ਨੌਕਰੀ ਦੇ ਦਿੱਤੀ। ਜਾਓ ਮੈਂ ਤੁਹਾਨੂੰ ਪੁੱਛਦਾ, ਤੁਸੀਂ ਤਾਂ ਨੌਕਰੀ ਦੇ ਲੋੜਵੰਦ ਹੋ ਨਾ ਸਾਰੇ, ਇੱਥੇ ਮਿਹਨਤਕਸ਼ ਲੋਕ ਨੇ, ਤੁਹਾਡੇ ਚੋਂ ਕਿੰਨਿਆਂ ਨੂੰ ਨੌਕਰੀ ਦਿੱਤੀ ਜੀ ਭਗਵੰਤ ਮਾਨ ਨੇ? ਅੱਜ ਜਿਨ੍ਹਾਂ ਨੇ ਹੱਥ ਨਹੀਂ ਖੜੇ ਕੀਤੇ, ਮੈਨੂੰ ਲੱਗਦਾ ਉਹਨਾਂ ਨੂੰ ਦੇ ਗਿਆ।
ਜਿਹੜੇ ਚੱਲਦੇ ਸੀ ਉਹ ਵੀ ਬੰਦ ਹੋ ਗਏ ਆ।
ਹਾਂਜੀ, ਜਿਨ੍ਹਾਂ ਨੂੰ ਦੇ ਗਿਆ ਉਹ ਤਾਂ ਹੱਥ ਰੱਖੋ ਠਾਂ, ਤੇ ਜਿਨ੍ਹਾਂ ਨੂੰ ਨਹੀਂ ਮਿਲੀ ਉਹ ਮਾੜਾ ਜਿਹਾ ਐ ਹੱਥ ਉੱਤੇ ਲਾ ਕੇ ਵਿਖਾ ਦਿਓ ਮੈਨੂੰ। ਇਹ ਠੀਕ ਆ, ਵਿਖਾ ਦੇ ਭਾਈ। ਤੇ ਜਿਨ੍ਹਾਂ ਦੇ ਬਾਦਲ ਸਾਹਿਬ ਵੇਲੇ ਨੌਕਰੀ ਤਾਂ ਤੁਹਾਨੂੰ ਇਹਨਾਂ ਨੇ ਕੀ ਦੇਣੀ ਸੀ? ਬਾਦਲ ਸਾਹਿਬ ਵੇਲੇ ਆਟੇ ਤੇ ਦਾਲ ਦੇ ਖੁੱਲੇ ਗੱਫੇ ਵੰਡੇ ਜਾਂਦੇ ਸਨ ਤੇ ਬਦਲਾਵ ਵਾਲੀ ਸਰਕਾਰ ਆਈ, ਉਹਨਾਂ ਨੇ ਦਸ ਕਿਲੋ ਕਣਕ ਕੱਢ ਕੇ ਹੁਣ ਪੰਜ ਕਿਲੋ ਕਰਤੀ ਤੇ ਪੰਜ ਕਿਲੋ ਵੀ ਇਹੋ ਜਿਹੀ ਆਉਂਦੀ ਆ ਜਿਹੜੀ ਸ਼ਾਇਦ ਜਾਨਵਰ ਵੀ ਨਾ ਖਾਣੀ ਪਸੰਦ ਕਰਨ। ਕਿਉਂ, ਮੇਰੀ ਗੱਲ ਠੀਕ ਆ ਕਿ ਨਹੀਂ ਠੀਕ ਹੈ ਜੀ?
ਬਿਲਕੁਲ ਠੀਕ ਹੈ ਜੀ।
ਸਾਧ ਸੰਗਤ ਜੀ, ਕੱਲੀ ਇਹ ਗੱਲ ਨਹੀਂ, ਅੱਜ ਹਸਪਤਾਲਾਂ 'ਚ ਡਾਕਟਰ ਨਹੀਂ ਲੱਭਦਾ, ਇਲਾਜ ਹੁੰਦਾ ਨਹੀਂ, ਲੋਕ ਤਰਸਦੇ ਆ। ਇਹ ਕਹਿੰਦੇ ਸੀ ਅਸੀਂ ਬਦਲਾਵ ਲਿਆਵਾਂਗੇ। ਹਾਂ, ਬਦਲਾਵ ਇਸ ਗੱਲ ਦਾ ਤਾਂ ਆ ਗਿਆ। ਕੋਈ ਨਵਾਂ ਕਾਲਜ ਖੋਲਿਆ ਜੀ ਤੁਹਾਡੇ ਇਲਾਕੇ 'ਚ? ਕੋਈ ਨਵਾਂ ਹਸਪਤਾਲ?
ਨਾ ਜੀ ਨਾ।
ਕੋਈ ਨਵਾਂ ਸਕੂਲ? ਕੋਈ ਨਵਾਂ ਪਾਲੀਟੈਕਨਿਕ? ਹਾਂ, ਇੱਕ ਕੰਮ ਜ਼ਰੂਰ ਕੀਤਾ ਹੋਣਾ ਬਦਲਾਵ ਵਾਲਿਆਂ ਨੇ, ਸ਼ਰਾਬ ਦੇ ਨਵੇਂ ਠੇਕੇ ਜ਼ਰੂਰ ਖੋਲ੍ਹਤੇ। ਸਾਧ ਸੰਗਤ ਜੀ, ਇਹ ਤਾੜੀਆਂ ਮਾਰਨ ਦਾ ਮੁੱਦਾ ਨਹੀਂ, ਮੈਂ ਕਦੇ ਕਹਿਣਾ ਸਵਾਰੀ ਆਪਣੇ ਸਮਾਨ ਲਈ ਆਪ ਜ਼ਿੰਮੇਵਾਰ ਹੈ। ਰੱਬ ਨੇ ਉੱਤਰ ਕੇ ਨਹੀਂ ਆ ਜਾਣਾ ਧਰਤੀ ਤੇ। ਤੁਸੀਂ ਰੱਬ ਦਾ ਰੂਪ ਹੋ, ਰੱਬ ਤੁਹਾਡੇ 'ਚ ਵਸਦਾ, ਮਗਰ ਕੀ ਤੁਹਾਡੇ ਭਲੇ 'ਚ ਹੈ, ਕੀ ਤੁਹਾਡੇ ਨੁਕਸਾਨ 'ਚ ਹੈ, ਇਹਦਾ ਫੈਸਲਾ ਤੁਸੀਂ ਕਰਨਾ। ਔਰ ਪੰਜਾਬ ਦੀ ਇਹ ਸ਼ਹੀਦਾਂ ਦੀ ਧਰਤੀ ਰਿਮੋਟ ਕੰਟਰੋਲ ਨਾਲ ਨਹੀਂ ਚੱਲਦੀ ਹੁੰਦੀ। ਦੱਸੋ, ਦਿੱਲੀੋਂ ਇੱਕ ਬੰਦਾ ਆ ਆਈ, ਮੇਰਾ ਵੀ ਤੂੰ ਆਈ ਜਾ ਉੱਤੇ, ਆ ਜਾ, ਆ ਜਾ ਉੱਤੇ ਆ ਜਾ ਤੂੰ। ਆ ਮੈਨੂੰ ਲੱਗਦਾ ਕੇਜਰੀਵਾਲ ਅੱਗੇ ਤਾਂ ਇਹ ਛੇ ਫੁੱਟ ਦਾ ਜਾਪਦਾ। ਆ ਜਾ ਇੱਧਰ, ਆ ਇੱਧਰ ਸਾਹਮਣੇ ਆ, ਆ ਇੱਧਰ ਆ। ਮੈਨੂੰ ਲੱਗਦਾ ਇਹ ਵੀ ਐਡਾ ਕੁ ਬੰਦਾ ਦਿੱਲੀੋਂ ਪੰਜਾਬੀਆਂ ਨੂੰ ਦੱਸਦਾ ਕਿ ਭਾਈ ਪੰਜਾਬ ਚਲਾਉਣਾ ਕਿਵੇਂ ਹੈ। ਮੈਂ ਪੁੱਛਣਾ ਚਾਹੁੰਦਾ ਕਿ ਭਗਵੰਤ ਮਾਨ ਨੂੰ ਕਿ ਕੇਜਰੀਵਾਲ ਤਾਂ ਨਾ ਹੁਣ ਮੁੱਖ ਮੰਤਰੀ, ਨਾ ਤਿੰਨਾਂ 'ਚ, ਨਾ ਤੇਰਾਂ 'ਚ, ਨਾ ਪਲੇਰਾਂ 'ਚ, ਨਾ ਸਪੇਰਾਂ 'ਚ, ਉਹਨੂੰ ਕਾਹਦੇ ਲਈ ਜਾ ਕੇ ਪੁੱਛੀ ਜਾਂਦਾ ਪੰਜਾਬ ਕਿਵੇਂ ਚੱਲਣਾ? ਪੰਜਾਬ ਨੂੰ ਤਾਂ ਜਿਵੇਂ ਉਸ ਵੇਲੇ ਸਾਨੂੰ ਸਾਡੇ ਦੇਸ਼ ਨੂੰ ਗੋਰੇ ਲੁੱਟ ਕੇ ਜਾਂਦੇ ਸੀ ਨਾ ਈਸਟ ਇੰਡੀਆ ਕੰਪਨੀ ਵਾਂਗੂ, ਉਸ ਤਰ੍ਹਾਂ ਦਿੱਲੀ ਦੇ ਹੁਣ ਲੁਟੇਰੇ ਕੱਲੇ ਤੁਹਾਡੇ ਪੰਜਾਬ ਨੂੰ ਲੁੱਟਣ ਵਾਸਤੇ ਆਉਂਦੇ ਆ, ਪੰਜਾਬ ਨੂੰ ਕੁਝ ਦੇਣ ਵਾਸਤੇ ਨਹੀਂ ਆਉਂਦੇ। ਬਦਲਾਵ ਦੀ ਗੱਲ ਕਰਨ ਵਾਲੇ ਲੋਕ ਅੱਜ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਤੁਹਾਡੇ ਪੰਜਾਬ ਸਿਰ ਚੜ੍ਹਾਤਾ। ਮੈਂ ਪੁੱਛਣਾ ਚਾਹੁੰਦਾ ਨਾ ਬਦਲਾਵ ਵਾਲਿਆਂ ਨੂੰ ਕਿ ਇਹ ਪੌਣੇ ਚਾਰ ਲੱਖ ਕਰੋੜ ਚੋਂ ਕਿੰਨੀਆਂ ਨਵੀਆਂ ਸੜਕਾਂ ਬਣਾਈਆਂ? ਜਿਹੜੇ ਪਾਰਕ ਰਣਜੀਤ ਸਿੰਘ ਢਿੱਲੋਂ ਵੇਲੇ ਬਣੇ ਸਨ, ਅੰਨ ਉਹਨਾਂ ਦੇ ਹਾਲਾਤ ਜਾ ਕੇ ਵੇਖ ਲਓ, ਉਹ ਪਾਰਕਾਂ ਦਾ ਪਤਾ ਨਹੀਂ ਲੱਗਦਾ ਕਿ ਇਹ ਪਾਰਕ ਵੀ ਕਿਸੇ ਵੇਲੇ ਬਣੀ ਸੀ। ਰਿਪੇਅਰ ਕੋਈ ਨਹੀਂ, ਪਾਣੀ, ਸੜਕਾਂ, ਬਿਜਲੀ ਦਾ ਪ੍ਰਬੰਧ ਮਾੜਾ, ਸੀਵਰੇਜ ਦਾ ਪ੍ਰਬੰਧ ਮਾੜਾ, ਸੀਵਰੇਜ ਬੈਕ ਮਾਰਦਾ, ਪਾਣੀ ਨਲਾਂ ਚੋਂ ਆਉਂਦਾ ਨਹੀਂ ਸਾਫ਼, ਤੇ ਤੁਸੀਂ ਬਦਲਾਵ ਦੀ ਗੱਲ ਕਰਦੇ ਹੋ। ਨੌਕਰੀ ਤੁਸੀਂ ਨਹੀਂ ਦਿੰਦੇ। ਆ ਮੁਲਾਜ਼ਮ ਦਰ ਦਰ ਦੀਆਂ ਠੋਕਰਾਂ ਖਾਂਦੇ ਆ। ਮੁਲਾਜ਼ਮ ਦਾ ਛੇਵਾਂ ਪੇ ਕਮਿਸ਼ਨ ਛੱਡੋ, ਸੱਤਵਾਂ ਲਾਗੂ ਹੋਣਾ ਚਾਹੀਦਾ ਸੀ। ਇਹਨਾਂ ਦੇ ਤਨਖਾਹਾਂ ਖਾਈ ਬੈਠੇ ਨੇ, ਭੱਤੇ ਖਾਂਦੇ। ਰੋਜ਼ ਧਰਨਾ ਵੱਜਦਾ ਕਿ ਸਾਡਾ ਹੱਕ ਇੱਥੇ ਰੱਖ, ਤੇ ਬਦਲਾਵ ਵਾਲੇ ਕਹਿੰਦੇ ਸੀ ਬਦਲਾਵ ਲਿਆਉਣਾ। ਸਾਧ ਸੰਗਤ ਜੀ, ਆਹ ਜੋੜੇ ਤੁਹਾਡੇ ਅੱਗੇ ਹੱਥ, ਆਹ ਜਿਹਾ ਬਦਲਾਵ ਨਹੀਂ ਚਾਹੀਦਾ ਕਿ ਮੁੱਖ ਮੰਤਰੀ ਜਹਾਜ਼ ਤੋਂ ਉਤਰੇ ਤੇ ਜੇ ਮੇਰੇ ਵਰਗਾ ਦੱਸ ਦਿੰਦਾ ਡਿੱਗਿਆ ਤਾਂ ਤਾਂ ਕਿਉਂਕਿ ਖਾਧੀ ਪੀਤੀ ਵੱਧ ਹੈ। ਕਹਿੰਦਾ ਨਹੀਂ, ਖਾਧੀ ਪੀਤੀ ਨਹੀਂ, ਮੈਂ ਤਸਮੇ ਬਣਦਾ ਸੀ ਆਪਦੇ। ਉਹਨੂੰ ਪਿਓ ਦੇ ਪੁੱਤ ਨੂੰ ਦੱਸਿਓ ਕਿ ਤਿੰਨ ਸਾਲਾਂ 'ਚ ਮੈਂ ਤੇਰੀਆਂ ਸਾਰੀਆਂ ਫੋਟੋਆਂ ਕੱਢ ਕੇ ਜਨਤਕ ਕਰਤੀਆਂ ਨੇ, ਤਸਮੇ ਵਾਲੇ ਤਾਂ ਬੂਟ ਹੀ ਨਹੀਂ ਪਾਉਂਦਾ ਤੂੰ, ਤੇ ਬੰਨੀ ਕੌਣ ਜਾਂਦਾ? ਫਿਰ ਇਹ ਨਵਾਂ ਕੰਮ ਵੇਖਿਆ, ਤਸਮੇ ਬੰਦਾ ਤਾਂ ਆਪਦੇ ਆਪ ਬਣ ਦਿੰਦਾ। ਭਗਵੰਤ ਮਾਨ ਨੂੰ ਫੋਰਟਿਸ ਹਸਪਤਾਲ 'ਚ ਡਾਕਟਰ ਤਸਮੇ ਬਣਦਾ ਜਾ ਕੇ, ਦਸ ਦਸ ਨੇ ਇਹਦਾ ਇਲਾਜ ਚੱਲਦਾ, ਕਿਉਂਕਿ ਸਵੇਰ ਤੋਂ ਪੀਣੀ ਸ਼ੁਰੂ ਕਰਦਾ, ਸ਼ਾਮ ਤੱਕ ਪੀ ਜਾਂਦਾ। ਮੇਰੇ ਵੀਰੋ, ਇਹ ਜਿਹਿਆਂ ਨੇ ਤੁਹਾਡਾ ਨਹੀਂ ਕੁਝ ਸਵਾਰ ਦੇਣਾ। ਔਰ ਅੱਜ ਪੰਜਾਬ ਨੂੰ ਇਸ ਦਲਦਲ ਤੋਂ ਕੱਢਣ ਦੀ ਲੋੜ ਹੈ। ਕਾਰਪੋਰੇਸ਼ਨ ਦੀ ਇਲੈਕਸ਼ਨ ਉਸ ਗੱਲ ਦੀ ਸ਼ੁਰੂਆਤ ਹੈ। ਆਸ ਨਾ ਰੱਖਿਓ ਕਿ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾਈ ਪੰਜਾਬ ਹੋਇਆ, ਡੇਢ ਪੌਣੇ ਦੋ ਸਾਲ ਰਹਿ ਗਿਆ, ਇਹਨਾਂ ਨੇ ਕੁਝ ਕਰ ਦੇਣਾ। ਕੁਝ ਨਹੀਂ ਕਰਨਾ। ਝੂਠ ਦੀਆਂ ਗਰੰਟੀਆਂ ਦੇ ਕੇ ਜਾਂਦੇ ਆ। ਕਦੇ ਧੀਆਂ ਭੈਣਾਂ ਨੂੰ ਕਹਿੰਦੇ ਸੀ ਹਜ਼ਾਰ ਹਜ਼ਾਰ ਦਵਾਂਗੇ, ਹੌਲੀ ਹੌਲੀ ਇਹਨਾਂ ਨੇ ਕਹਿ ਦੇਣਾ ਦੋ ਦੋ ਹਜ਼ਾਰ ਦਵਾਂਗੇ। ਸ਼ਗਨ ਸਕੀਮ ਦਾ ਇੱਕ ਚੈੱਕ ਨਹੀਂ ਆਇਆ, ਵਜ਼ੀਫੇ ਬੰਦ ਕਰਤੇ ਆ। ਸਾਧ ਸੰਗਤ ਜੀ, ਪੈਨਸ਼ਨ ਕਿਸੇ ਨੂੰ ਇੱਕੀ ਸੌ ਪੱਚੀ ਸੌ ਦਾ ਕੀ ਦੇਣੀ ਸੀ, ਕਈ ਬਜ਼ੁਰਗਾਂ ਦੀਆਂ ਪੈਨਸ਼ਨਾਂ ਕੱਟਤੀਆਂ ਨੇ। ਇਸ ਹਾਲਾਤਾਂ 'ਚ ਅੱਜ ਪੰਜਾਬ ਨੂੰ ਆਈਸੀਯੂ ਚੋਂ ਕੱਢਣ ਦੀ ਲੋੜ ਹੈ। ਅੱਜ ਪੰਜਾਬ ਵੈਂਟੀਲੇਟਰ ਤੇ ਹੈ ਔਰ ਇਹਦੀ ਸ਼ੁਰੂਆਤ ਇੱਕੀ ਤਰੀਕ ਨੂੰ ਕਰੋ। ਪੰਜਾਬ ਦੀ ਪਾਰਟੀ ਰਿਮੋਟ ਕੰਟਰੋਲ ਨਾਲ ਨਹੀਂ ਚੱਲ ਸਕਦੇ ਤੁਸੀਂ। ਤੁਸੀਂ ਆਪਦੇ ਫੈਸਲੇ ਆਪ ਕਰਨੇ ਆ, ਖੁਦ ਮੁਖਤਿਆਰੀ, ਤੁਸੀਂ ਆਪ ਦਾ ਫੈਸਲਾ ਆਪ ਕਰੋਗੇ। ਔਰ ਜੇ ਆਪ ਦੇ ਫੈਸਲੇ ਆਪ ਕਰਨੇ ਤੇ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਆ ਪੌਣੇ ਚਾਰ ਫੁੱਟ ਕਿੰਨੀ ਹੋਣੀ ਤੇਰੀ ਯਾਰ? ਚਾਰ ਫੁੱਟ ਚਾਰ, ਮੈਂ ਠੀਕ ਹੀ ਬੋਲ ਰਿਹਾ। ਤੂੰ ਮੈਨੂੰ ਲੱਗਦਾ ਕੇਜਰੀਵਾਲ ਨਾਲੋਂ ਗਿੱਠ ਕੇ ਲੰਮਾ ਹੀ ਹੋਣਾ।
ਇਹ ਮੇਰੇ ਵੀਰ ਨਾਲ ਵੀ ਕਹੇ, ਦੇਖੋ ਇਹ ਤਾਂ ਫੇਰ ਪੰਜਾਬੀ, ਉਹਦੀ ਹਿਫਾਜ਼ਤ ਵਾਸਤੇ ਸੌ ਬੰਦਾ ਸਾਡਾ ਲਾਇਆ ਹੋਇਆ ਪੰਜਾਬੀ ਮੁੰਡੇ, ਤੇ ਲਾਏ ਵੀ ਸਾਢੇ ਛੇ ਫੁੱਟ ਪੰਜਾਬੀ ਆ। ਮੈਂ ਇਹਨੂੰ ਕਾਹਦਾ ਖਤਰਾ, ਇਹਨੂੰ ਬਾਊ ਕੋਲੋਂ ਕਿਹਨੇ ਕੀ ਕਰਨਾ? ਬਾਊ ਕੋਲੋਂ ਤਾਂ ਸਾਨੂੰ ਖਤਰਾ ਕਿ ਜਦੋਂ ਇੱਥੇ ਆਉਂਦਾ ਤੇ ਜਹਾਜ਼ ਵੀ ਸਾਡਾ ਲੈ ਕੇ ਆਉਂਦਾ, ਵੀਹ ਲੱਖ ਨੂੰ ਪੈਂਦਾ ਸਾਨੂੰ, ਇਹਨੂੰ ਨਾ ਹੀ ਲਿਆਇਆ ਕਰੋ ਇੱਥੇ। ਇਸ ਲਈ ਮੇਰੇ ਵੀਰੋ, ਜਿਵੇਂ ਦਿੱਲੀ ਦਾ ਬੇੜਾ ਗਰਕ ਕੀਤਾ, ਅੱਜ ਪੰਜਾਬ ਦਾ ਕਰਨ ਨੂੰ ਫਿਰਦੇ ਆ। ਔਰ ਜੇ ਇਸ ਭਗਵੰਤ ਮਾਨ ਨੂੰ ਉਹਦੀ ਬੇਟੀ ਨਹੀਂ ਬੁਲਾ ਕੇ ਰਾਜੀ, ਵੇਖੋ ਗੁੱਸਾ ਨਾ ਕਰ ਦਿਓ, ਮਾਂ ਪਿਓ ਦਾ ਤੇ ਧੀ ਦਾ ਸਭ ਤੋਂ ਪਵਿੱਤਰ ਰਿਸ਼ਤਾ, ਤੇ ਜਿਹੜਾ ਬਾਪ ਆਪ ਦੀ ਬੇਟੀ ਦਾ ਨਾ ਹੋਇਆ, ਲੁਧਿਆਣੇ ਵਾਲਿਓ ਕਿਤੇ ਤੁਹਾਡਾ ਕਦੇ ਹੋ ਜੂ। ਔਰ ਮੇਰੇ ਵੀਰੋ, ਇਹ ਜੇ ਲੋਕਾਂ ਬਾਰੇ, ਹਾਂ ਮੈਨੂੰ ਕਹਿੰਦਾ ਮਜੀਠੀਏ ਤੇ ਪਰਚਾ ਦੇ ਦੂੰ, ਆਹ ਖਲੋਤਾ ਤੇਰਾ ਪਿਓ, ਦੇ ਦੇ ਜਿਹੜਾ ਪਰਚਾ ਦੇਣਾ। ਮੇਰੇ ਵੀਰੋ, ਨਾ ਪਰਚਿਆਂ ਤੋਂ ਮੈਂ ਡਰਿਆ, ਨਾ ਮੈਨੂੰ ਕਿਸੇ ਪਰਚੇ ਦਾ ਅਸਰ ਹੈ। ਮੈਨੂੰ ਅੰਦਰ ਕਰਦੇ ਮੈਂ ਫੇਰ ਬਾਹਰ ਆ ਜਾਣਾ, ਮੈਂ ਬਾਹਰ ਆ ਗਿਆ ਫੇਰ ਤੇਰੀ ਧੌਣ ਤੇ ਮੈਂ ਗੋਡਾ ਰੱਖਣਾ ਹੀ ਰੱਖਣਾ। ਔਰ ਮੈਨੂੰ ਲੱਗਦਾ ਮੇਰੀ ਗੱਲਾਂ ਦਾ ਕਿਤੇ ਨਾ ਕਿਤੇ ਅਸਰ ਹੋ ਗਿਆ। ਕੱਲ ਅੰਮ੍ਰਿਤਸਰ ਸਾਹਿਬ ਵੋਟਾਂ ਮੰਗਦਾ ਮੰਗਦਾ ਕਹਿੰਦਾ ਤੱਕੜੀ ਨੂੰ ਵੋਟ ਪਾ ਦਿਓ। ਕੱਲ ਦੇਰ ਆਇਆ ਦਰੁਸਤ ਆਇਆ, ਪਿਓ ਦਾ ਪੁੱਤਾ ਰਾਹ ਤਾਂ ਸਹੀ ਆਇਆ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਦਾ, ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ, ਆਪਦੇ ਭਲੇ ਲਈ ਵੋਟ ਪਾਓ। ਪੰਜਾਬ ਦੀ ਪਾਰਟੀ, ਪੰਜਾਬ, ਪੰਜਾਬੀ, ਪੰਜਾਬੀਅਤ, ਖੇਤਰੀ ਪਾਰਟੀ, ਰੀਜਨਲ ਪਾਰਟੀ, ਜਿਹਦਾ ਫੈਸਲਾ ਦਿੱਲੀ ਤੋਂ ਨਹੀਂ, ਜਿਹਦਾ ਫੈਸਲਾ ਲੁਧਿਆਣੇ ਦੀਆਂ ਗਲੀਆਂ ਕੂਚਿਆਂ 'ਚ ਹੋਣਾ, ਜਿਹਦਾ ਫੈਸਲਾ ਪੰਜਾਬ ਦੀ ਧਰਤੀ ਤੋਂ ਹੋਣਾ, ਉਸ ਤੱਕੜੀ ਨੂੰ ਕਾਮਯਾਬ ਕਰੋ, ਭਾਈਚਾਰਕ ਸਾਂਝ ਨੂੰ ਕਾਮਯਾਬ ਕਰੋ। ਅੱਜ ਲਾਅ ਐਂਡ ਆਰਡਰ ਦੀ ਕਾਨੂੰਨ ਵਿਵਸਥਾ ਦੇ ਇੰਨੇ ਮਾੜੇ ਹਾਲ ਨੇ। ਅੱਜ ਫੇਰ ਕਲਾਨੌਰ ਥਾਣੇ 'ਚ ਬੰਬ ਪਾਟਿਆ, ਤੇ ਬੰਬ ਫਟਦਾ ਤੇ ਇਹ ਭਗਵੰਤ ਕਹਿੰਦਾ ਟਾਇਰ ਪਾਟਿਆ। ਮੈਂ ਪਿਓ ਦੇ ਪੁੱਤਾ, ਆ ਪੁਲਿਸ ਨੂੰ ਕਿਹੜੇ ਕੰਮ ਲਾਇਆ ਈ? ਇਹ ਰਾਤ ਦੇ ਗਿਆਰਾਂ ਵਜੇ ਤਿੰਨ ਵਜੇ ਵਧੀਆ ਫੋਰਸ ਹੈ, ਮੈਂ ਮਾੜੀ ਨਹੀਂ ਕਹਿੰਦਾ ਇਹਨਾਂ ਦੀ, ਮੈਂ ਇੱਜ਼ਤ ਕਰਦਾ, ਮਗਰ ਰਾਤ ਦੇ ਤਿੰਨ ਵਜੇ ਕਿਹੜੀ ਆਫਤ ਆਈ ਹੈ, ਕਿਹੜਾ ਹਵਾ ਭਰਨ ਦੇ ਹੁੰਦੇ ਹੋ ਤੁਸੀਂ? ਉੱਥੇ ਕਿਹੜਾ ਟਾਇਰ ਲਾਉਣਾ, ਪੰਚਰ ਲਾਉਣਾ? ਚੰਨੀ ਤਾਂ ਫੇਰ ਚੰਗਾ ਸੀ, ਮੈਂ ਚੰਨੀ ਨੂੰ ਅੱਜ ਚੰਗਾ ਕਹਿ ਰਿਹਾ ਪਹਿਲੀ ਵਾਰੀ, ਬੰਦਾ ਤਾਂ ਨਹੀਂ ਚੰਗਾ, ਮਗਰ ਕੰਮ ਮੈਂ ਕਹਿ ਸਕਦਾ ਭਗਵੰਤ ਦੇ ਹਿਸਾਬ ਨਾਲ ਚੰਗਾ ਸੀ। ਚੰਨੀ ਕੀ ਕਹਿੰਦਾ ਸੀ ਕਿ ਮੈਂ ਕਿਹਾ ਚੰਨੀ ਪ੍ਰਾਪਤੀਆਂ ਦੱਸ ਕਾਂਗਰਸ ਦੀ, ਕਹਿੰਦਾ ਜਿੰਨੇ ਸੜਕਾਂ ਨੂੰ ਪੱਚ ਕਾਂਗਰਸ ਨੇ ਲਾਏ ਆ, ਕਹਿੰਦਾ ਕਿਸੇ ਨੇ ਨਹੀਂ ਲਾਈ। ਉਹ ਸ਼ੁਕਰ ਆ ਪੱਚ ਤਾਂ ਲਾਉਂਦਾ ਸੀ, ਤੂੰ ਤਾਂ ਪਤੰਦਰਾ ਪੱਚ ਲਾਉਣ ਤੋਂ ਵੀ ਗਿਆ। ਤੂੰ ਤਾਂ ਏਡੇ ਹਾਂ ਏਡੇ ਏਡੇ ਟੋਏ ਨਹੀਂ, ਇੱਥੇ ਖਬਰ ਹੀ ਆਉਂਦੀ ਕਿ ਫਲਾਣੇ ਸੀਵਰੇਜ 'ਚ ਡਿੱਗ ਪਏ ਦੋ ਜੀ। ਇਸ ਲਈ ਮੇਰੇ ਵੀਰੋ, ਆਪ ਦੀ ਜਾਨ ਬਚਾਓ ਤੇ ਤੁਹਾਡੀ ਬਚੂਗੀ ਤੇ ਅਸੀਂ ਵੀ ਬਚੇ ਰਵਾਂਗੇ, ਤੇ ਰਲ ਮਿਲ ਕੇ ਇੱਕ ਦੂਜੇ ਦੀ ਜਾਨ ਬਚਾਓ, ਪੰਜਾਬ ਦੀ ਆਵਾਜ਼ ਬੁਲੰਦ ਕਰੋ, ਚੋਣ ਨਿਸ਼ਾਨ ਤੱਕੜੀ ਨੂੰ ਕਾਮਯਾਬ ਕਰੋ। ਔਰ ਇਹ ਸਾਰੇ ਕੈਂਡੀਡੇਟ ਸਾਡੇ ਸਤਿਕਾਰਯੋਗ ਬੀਬੀ ਜਸਵਿੰਦਰ ਕੌਰ ਚੌਦਾਂ ਨੰਬਰ ਵਾਰਡ, ਬੀਬੀ ਗਗਨਦੀਪ ਕੌਰ ਪੰਦਰਾਂ ਨੰਬਰ ਵਾਰਡ, ਸੋਲਾਂ ਨੰਬਰ ਤੋਂ ਬਲਵੀਰ ਸਿੰਘ, ਉਨੱਤੀ ਨੰਬਰ ਤੋਂ ਬੀਬੀ ਕਸ਼ਮੀਰ ਕੌਰ ਜੀ, ਔਰ ਨਾਲ ਹੀ ਵੀਹ ਨੰਬਰ ਵਾਰਡ ਤੋਂ ਕਮਲ ਅਰੋੜਾ ਸਾਹਿਬ, ਅਠਾਰਾਂ ਤੋਂ ਇਹ ਕੌਂਕੇ ਸਾਹਿਬ ਬਹੁਤ ਵਧੀਆ ਬੋਲ ਕੇ ਗਏ ਆ, ਛੱਬੀ ਨੰਬਰ ਤੋਂ ਵਰਿੰਦਰ ਜੀ, ਔਰ ਸਾਡੇ ਸਤਿਕਾਰਯੋਗ ਆ ਭੈਣ ਜੀ ਖਲੋਤੇ ਸੀ ਇੱਥੇ, ਆ ਡੀਜੀਪੀ ਸਾਹਿਬ ਸਾਡੇ ਬਲਵਿੰਦਰ ਕੌਰ ਜੀ ਹੈ ਨਹੀਂ, ਇੱਧਰ ਇੱਧਰ ਮਨਦੀਪ ਕੌਰ ਸੰਧੂ, ਸੌਰੀ, ਉਹ ਥੋੜਾ ਕੰਮ ਅੱਗੇ ਪਿੱਛੇ ਹੋ ਗਿਆ, ਜਿਵੇਂ ਤੁਸੀਂ ਡਰਦੇ ਆ ਨਾ ਤਾਂ ਅਸੀਂ ਵੀ ਡਰਦੇ ਆ, ਤਾਂ ਹੋ ਗਿਆ ਭਰਾ। ਸਿੰਘ ਦਾ ਕੌਰ ਹੋ ਗਿਆ, ਕੌਰ ਦਾ ਸਿੰਘ ਹੋ ਗਿਆ। ਕੋਈ ਨਾ, ਘਰ ਵਾਲੀ ਸਿੰਘ ਚਾਹੀਦੀ ਹੈ। ਮੇਰਾ ਤਾਂ ਆਪ ਤੇਰੇ ਵਰਗਾ ਹੀ ਹਾਲ ਹੈ ਭਾਊ, ਮੈਂ ਤਾਂ ਆਪ ਬਹੁਤ ਡਰਦਾ। ਕਹਿੰਦੇ ਮੈਨੂੰ ਆ ਕੇ ਕਹਿੰਦੇ ਨਹੀਂ ਮੈਂ ਜਾਣਦੇ ਮਾਤਾ ਤੈਨੂੰ ਨਹੀਂ ਪਛਾਣਿਆ ਤੇ ਹੋਰ ਮੈਂ ਬਲਵਿੰਦਰ ਸਿੰਘ ਨੂੰ ਪਛਾਣਨਾ। ਮੈਂ ਸਾਡੇ ਤਾਂ ਸਾਰੇ ਡਰਦੇ, ਹਿੰਮਤੀ ਨੇ, ਜਰਨੈਲ ਨੇ, ਔਰ ਪਾਰਟੀ 'ਚ ਉਤਰਾਈ ਚੜ੍ਹਾਈ ਆਈ ਹੈ, ਕਦੇ ਪਾਰਟੀ ਤੋਂ ਪਿੱਛੇ ਨਹੀਂ ਹੋਏ। ਇਸ ਲਈ ਇਹਨਾਂ ਸਾਰਿਆਂ ਦੀ ਕਾਮਯਾਬੀ 'ਚ ਤੁਹਾਡੀ ਕਾਮਯਾਬੀ ਲਿਖੀ ਹੈ। ਮੈਂ ਢਿੱਲੋਂ ਸਾਹਿਬ ਦਾ, ਜਿਹੜੇ ਬਹੁਤ ਹੀ ਨਫੀਸ ਸ਼ਰੀਫ ਇਨਸਾਨ ਨੇ, ਉਹਨਾਂ ਦਾ, ਔਰ ਸਾਡੇ ਗਰੇਵਾਲ ਸਾਹਿਬ ਦਾ, ਕਲੇਰ ਸਾਹਿਬ ਦਾ, ਸਾਡੇ ਦੂਜੇ ਢਿੱਲੋਂ ਸਾਹਿਬ ਦਾ, ਜਿਹੜੇ ਥੋੜੇ ਹਲਕੇ ਫੁਲਕੇ ਢਿੱਲੋਂ ਸਾਹਿਬ ਨੇ, ਹਵਾ ਨਾਲ ਗੱਲਾਂ ਕਰਨ ਵਾਲੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਸਾਹਮਣੇ, ਸਾਹਮਣੇ, ਹੈਲੋ, ਇੱਧਰ, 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 ਸਾਹਮਣੇ, ਸਾਹਮਣੇ।
ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ।